ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਠੀਕ ਠਾਕ ਹਾਂ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਬਹੁਤ ਹੀ ਮਹਾਨ ਗੁਰੂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਪ੍ਰਕਾਸ਼ ਧਾਰਿਆ, ਸੱਚੇ ਪਾਤਸ਼ਾਹ ਜਨਮ ਲਿਆ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ। ਕਾਫੀ ਦੇਰ ਤੱਕ ਉਹਨਾਂ ਦੇ ਗ੍ਰਹਿ ਵਿਖੇ, ਗੁਰੂ ਅਰਜਨ ਦੇਵ ਜੀ ਦੇ ਤੇ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਕੋਈ ਬੱਚੇ ਦੀ ਦਾਤ ਨਹੀਂ ਹੋਈ ਸੀ। ਤਾਂ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਗੁਰੂ ਅਰਜਨ ਦੇਵ ਜੀ ਨੂੰ ਕਿ ਤੁਸੀਂ ਜਾ ਕੇ, ਤੁਸੀਂ ਸਭ ਦਾ, ਸਾਰੀ ਦੁਨੀਆ ਦੇ ਮਾਲਕ ਹੋ, ਸਾਰੀ ਦੁਨੀਆ ਦਾ ਭਲਾ ਕਰਦੇ ਆ, ਤੇ ਸੋ ਅੱਜ ਮੈਨੂੰ ਵੀ ਇੱਕ ਆਸ਼ੀਰਵਾਦ ਦਿਓ ਕਿ ਆਪਣੇ ਵੀ ਗ੍ਰਹਿ ਵਿਖੇ ਇੱਕ ਪੁੱਤਰ ਦੀ ਦਾਤ ਬਖਸ਼ੋ। ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਜਾਓ, ਬਾਬਾ ਬੁੱਢਾ ਜੀ ਕੋਲ ਜਾਓ, ਉਹ ਤੁਹਾਨੂੰ ਇਹ ਦਾਤ ਬਖਸ਼ਣਗੇ। ਤੇ ਉੱਥੋਂ ਸੋ ਬਾਬਾ ਬੁੱਢਾ ਜੀ ਕੋਲ ਮਾਤਾ ਗੰਗਾ ਜੀ ਗਏ, ਮਿੱਸੇ ਪ੍ਰਸ਼ਾਦੇ ਲੈ ਕੇ, ਲੱਸੀ ਦਹੀਂ ਲੈ ਕੇ, ਗੰਢਾ ਨਾਲ ਲੈ ਕੇ ਗਏ। ਬਾਬਾ ਜੀ ਕੋਲ ਪਹੁੰਚੇ। ਗੁਰੂ ਬਾਬਾ ਬੁੱਢਾ ਜੀ ਨੇ ਗੰਢਾ ਭੰਨਿਆ ਤੇ ਪ੍ਰਸ਼ਾਦਾ ਛਕਿਆ, ਬੜਾ ਖੁਸ਼ ਹੋ ਕੇ ਪ੍ਰਸ਼ਾਦਾ ਛਕਿਆ ਤੇ ਨਾਲੇ ਉਹਨਾਂ ਨੂੰ, ਮਾਤਾ ਗੰਗਾ ਜੀ ਨੂੰ ਆਸ਼ੀਰਵਾਦ ਦਿੱਤਾ, ਜਦ ਤੁਹਾਡੇ ਗ੍ਰਹਿ ਵਿਖੇ ਬਹੁਤ ਇੱਕ ਹੋਣਹਾਰ, ਬਹੁਤ ਇੱਕ ਸੂਰਮਾ ਪੈਦਾ ਹੋਊਗਾ, ਜਿਹੜਾ ਕਿ ਸਾਰੀ ਦੁਨੀਆ ਦੇ ਨਾਲ, ਸਾਰੀ ਦੁਨੀਆ ਦਾ ਰਖਵਾਲਾ ਹੋਊਗਾ, ਸਾਰੀ ਦੁਨੀਆ ਦਾ ਮਾਲਕ ਬਣੂਗਾ ਉਹ, ਤੇ ਬਹੁਤ ਹੀ ਹੋਣਹਾਰ ਬੱਚਾ ਹੋਊਗਾ। ਤੋ ਉਸ ਤੋਂ ਬਾਅਦ ਆਪਾਂ ਚਲੋ ਬਾਬਾ ਜੀ ਦੇ ਗ੍ਰਹਿ ਵਿਖੇ ਪ੍ਰਕਾਸ਼ ਉਤਸਵ ਹੋਇਆ, ਜੋ ਕਿ ਅੱਜ ਆਪਾਂ ਬੜੀ ਧੂਮ-ਧਾਮ ਨਾਲ ਸਾਰੇ ਮਨਾ ਰਹੇ ਹਾਂ। ਤੇ ਅਸੀਂ ਵੀ ਗੁਰਦੁਆਰਾ ਸਾਹਿਬ ਗਏ ਸੀ। ਗੁਰਦੁਆਰਾ ਸਾਹਿਬ ਜਾ ਕੇ ਉਹਨਾਂ ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਮਨਾ ਰਹੀਆਂ ਤੇ ਆਪਣੇ ਗ੍ਰੰਥੀ ਸਿੰਘ ਨੇ ਵੀ ਸਾਰੀ ਉਹਨਾਂ ਦੀ ਕਥਾ ਸੁਣਾਈ ਹੈ। ਤੇ ਆਜੋ ਸੁਣੋ ਤੁਸੀਂ ਵੀ, ਵੀ ਉਹਨਾਂ ਨੇ ਕਿਸ ਤਰ੍ਹਾਂ ਸਾਰਾ ਉਹਨਾਂ ਦੀ ਕਥਾ ਸੁਣਾਈ ਤੇ ਸਾਰਾ ਉਹਨਾਂ ਦਾ ਜੀਵਨ ਦਾ ਜਿਹੜਾ ਹੈਗਾ, ਆਪਾਂ ਨੂੰ ਚਾਨਣਾ ਪਾਇਆ।
ਕਾਰ ਸੇਵਾ ਕਰਵਾ ਰਹੇ ਦੁਖੀਆਂ ਦਾ ਵਾਸਤੇ ਦਵਾਖਾਨੇ ਖੋਲ੍ਹ ਕੇ ਉਹਨਾਂ ਦਾ ਦਵਾਈ ਤੇ ਦਵਾ ਕਰਕੇ ਪ੍ਰਮਾਤਮਾ ਦਾ ਨਾਮ ਜਪ ਕੇ ਜਪਾ ਕੇ ਸੰਗਤਾਂ ਦਾ ਭਲਾ ਕਰ ਰਹੇ ਸਨ। ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੇ ਸਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਸ ਵੇਲੇ ਸ਼ਾਮ ਨੂੰ ਆਪਣੇ ਮਹਿਲਾਂ ਵਿੱਚ ਆਏ, ਉਸ ਤੋਂ ਪਹਿਲਾਂ ਮਾਤਾ ਗੰਗਾ ਜੀ ਨੇ ਆਪਣੇ ਘਰ ਦਾ ਸਾਜੋ ਸਮਾਨ, ਸੋਹਣੇ ਸੋਹਣੇ ਕਸਾਲੇ ਆਪਣੀ ਗੋਲੀ ਨੂੰ ਕਿਹਾ ਕਿ ਛੱਤ ਦੇ ਉੱਪਰ ਇਸ ਨੂੰ ਸੁੱਕਣੇ ਪਾ ਕੇ ਧੁੱਪ ਲਵਾਓ। ਜਦੋਂ ਕਰਮੋਂ ਨੇ ਦੇਖੀ ਕਿ ਇੰਨਾ ਸੋਹਣਾ ਸਾਜੋ ਸਮਾਨ, ਜੇ ਅੱਜ ਗੁਰਤਾ ਗੱਦੀ ਦੇ ਮਾਲਕ ਅਸੀਂ ਹੁੰਦੇ ਤੇ ਸਾਰਾ ਕੁਝ ਸਾਨੂੰ ਪ੍ਰਾਪਤ ਹੋਣਾ ਸੀ। ਉਹਨਾਂ ਦੇ ਅੰਦਰ ਲੋਭ ਸੀ, ਲਾਲਚ ਸੀ, ਦ્વੈਤ ਸੀ, ਈਰਖਾ ਸੀ। ਉਹ ਈਰਖਾ ਦੀ ਸੜ ਅੱਗ ਵਿੱਚ ਸੜ ਰਹੇ ਸਨ, ਕਿਉਂਕਿ ਜਦੋਂ ਕੋਈ ਕਿਸੇ ਦੀ ਬਰਾਬਰੀ ਨਾ ਕਰ ਸਕੇ, ਉਹਦੇ ਕੋਲ ਇੱਕ ਗੱਲ ਹੁੰਦੀ, ਨਿੰਦਿਆ, ਚੁਗਲੀ, ਮਾੜਾ, ਈਰਖਾ ਤੇ ਹਰ ਵੇਲੇ ਸੜੇ ਰਹਿਣਾ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਉਹ ਸ਼ਾਂਤੀ ਦੇ ਫੁੱਲ ਸਨ ਤੇ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਉਹ ਵੀ ਦਇਆ, ਨਿਮਰਤਾ, ਪ੍ਰੇਮਾ, ਭਗਤੀ ਦੀ ਮੂਰਤ ਸਨ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਹੁਣ ਜਿਸ ਵੇਲੇ ਸਾਰਾ ਕੁਝ ਦੇਖਿਆ ਤੇ ਉੱਚੀ ਆਵਾਜ਼ ਵਿੱਚ ਕਰਮੋਂ ਨੇ ਕਿਹਾ ਕਿ ਇਹਨਾਂ ਦੇ ਘਰ ਕਿਹੜਾ ਕੋਈ ਔਲਾਦ ਹੈ, ਇਹ ਸਾਰਾ ਕੁਝ ਸਾਰੇ ਪੁੱਤਰ ਮਿਹਰਬਾਨ ਦਾ ਹੈ। ਜਦੋਂ ਇਹ ਕੰਨਾਂ ਦੇ ਵਿੱਚ ਬੋਲ ਗੋਲੀ ਦੇ ਪਏ ਤੇ ਗੋਲੀ ਨੇ ਆ ਕੇ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਨੂੰ ਸੁਣਾਏ ਕਿ ਆਹ ਬੋਲ ਕਰਮੋਂ ਨੇ ਬੋਲੇ। ਹੁਣ ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਾਰ ਸੇਵਾ ਕਰਵਾ ਕੇ ਆਪਣੇ ਮਹਿਲਾਂ ਵਿੱਚ ਪਹੁੰਚੇ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪਲੰਘੇ ਨਾਲ ਥੱਲੇ ਪੀੜ੍ਹੀ ਤੇ ਬੈਠ ਕੇ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਨਾ ਜਿਹੜੀਆਂ ਪਤਨੀਆਂ ਹੁੰਦੀਆਂ ਸਨ, ਉਹ ਆਪਣੀ ਪਤੀ ਦੇ ਕਦੀ ਵੀ ਮੰਜੇ ਤੇ ਨਹੀਂ ਬੈਠਦੀਆਂ ਸਨ। ਸਾਡੀਆਂ ਬਜ਼ੁਰਗ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਪਿਤਾ ਸਮਾਨ ਮਾਤਾਵਾਂ, ਭੈਣਾਂ, ਵੀਰ ਬੈਠੇ ਹਨ। ਪੁਰਾਤਨ ਸਮਿਆਂ ਵਿੱਚ ਆਪਣੇ ਪਤੀ ਦਾ ਕਦੀ ਨਾਮ ਹੀ ਨਹੀਂ ਲੈਂਦੀਆਂ ਸਨ। ਅੱਜ ਵਾਲੀਆਂ ਕੁੜੀਆਂ ਤਾਂ ਨਾਂ ਲੈ ਕੇ ਬੁਲਾਉਂਦੀਆਂ ਨੇ, ਇਹ ਨਹੀਂ ਪਤਾ ਭਰਾ ਨੂੰ ਬੁਲਾ ਰਹੀਆਂ ਨੇ ਕਿ ਕਿਹਨੂੰ ਬੁਲਾ ਰਹੀਆਂ ਨੇ, ਕਿਉਂਕਿ ਗੱਲ ਸਮਝਣ ਦੀ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪਲੰਘੇ ਤੇ ਸੁਭਾਏਮਾਨ ਨੇ ਤੇ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਥੱਲੇ ਪੀੜ੍ਹੀ ਤੇ ਬੈਠੇ। ਜਿਸ ਵੇਲੇ ਬੈਠੇ ਨੇ, ਤੇ ਅੱਗੇ ਬੜੇ ਖੁਸ਼ ਹੁੰਦੇ ਨੇ ਤੇ ਅੱਜ ਮਾਤਾ ਜੀ ਬੜੇ ਉਦਾਸ, ਵਿਆਕੁਲ, ਤੇ ਚੁੱਪ ਕਰਕੇ ਆਣ ਕੇ ਬੈਠ ਕੇ ਜਲ ਪਾਣੀ ਛਕਾ ਕੇ ਤੇ ਮਾਤਾ ਜੀ ਜਦੋਂ ਕੁਝ ਨਾ ਬੋਲੇ। ਹੁਣ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ।
ਪੀਰ ਪਛਾਣ।
ਉਹ ਤਾਂ ਸਭ ਦੇ ਦਿਲਾਂ ਦੀ ਜਾਣਨ ਵਾਲੇ ਸਨ, ਉਹਨਾਂ ਨੂੰ ਸਭ ਕੁਝ ਪਤਾ ਸੀ, ਪਰ ਉਹਨਾਂ ਨੇ ਆਪਣੇ ਮਹਿਲ ਮਾਤਾ ਗੰਗਾ ਜੀ ਕੋਲੋਂ ਸੁਣਨਾ ਸੀ। ਕਹਿਣ ਲੱਗੇ, ਗੰਗਾ ਜੀ ਅੱਜ ਬੜੇ ਉਦਾਸ ਹੋ। ਕਹਿਣ ਲੱਗੀ, ਸਤਿਗੁਰੂ ਪਤੀ ਜੀ, ਅੱਜ ਮੈਨੂੰ ਆਹ ਬੋਲ ਸੁਣਨੇ ਪਏ, ਆਪ ਕਿਰਪਾ ਦੇ ਘਰ ਵਿੱਚ ਆ ਕੇ ਤੁਸੀਂ ਜਿੱਥੇ ਸੰਸਾਰ ਨੂੰ ਦਾਤਾਂ ਵੰਡਦੇ ਹੋ, ਸੰਸਾਰ ਦੇ ਲੋਕ ਤੁਹਾਡੇ ਆਣ ਕੇ ਦਰਬਾਰ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਾ ਕੇ ਆਪਣੇ ਕਾਰਜ ਰਾਸ ਕਰਦੇ ਨੇ, ਆਪ ਕਿਰਪਾ ਕਰਕੇ ਵੀ ਮੈਨੂੰ ਵੀ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕੁਝ ਸਮਾਂ ਸਾਵਧਾਨ ਇਕਾਗਰਚੀਤ ਪ੍ਰਮਾਤਮਾ ਦੇ ਨਾਮ ਨਾਲ ਜੁੜੇ ਤੇ ਉਸ ਤੋਂ ਉਪਰੰਤ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਮਾਤਾ ਗੰਗਾ ਜੀ ਨੂੰ ਕਹਿਣ ਲੱਗੇ ਕਿ ਗੰਗਾ ਜੀ, ਗੁਰੂ ਨਾਨਕ ਦੇ ਘਰ ਵਿੱਚ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਕਿਆ ਨਾਹੀ ਘਰ ਤਾਂ ਤੇਰਾ ਜਿਸ ਦੇਹਿ ਪਾਵੈ।
ਉਹਦੇ ਘਰ ਵਿੱਚ ਕਿਸੇ ਘਰ ਚੀਜ਼ ਦਾ ਘਾਟਾ ਨਹੀਂ, ਪਰ ਸਾਨੂੰ ਮੰਗਣ ਦੀ ਲੋੜ ਹੈ, ਸਾਨੂੰ ਮੰਗਣ ਦੀ ਜਾਚ ਹੋਵੇ, ਉਹ ਤਾਂ ਹਰ ਵੇਲੇ ਸਾਨੂੰ ਦਾਤਾਂ ਦਿੰਦਾ ਹੈ। ਤੇ ਕਹਿਣ ਲੱਗੇ, ਕੱਥੂ ਨੰਗਲ ਦੀ ਧਰਤੀ ਬੀੜ ਬਾਬਾ ਬੁੱਢਾ ਸਾਹਿਬ, ਬ੍ਰਹਮ ਗਿਆਨੀ, ਬੰਦਗੀ ਕਰਨ ਵਾਲੀ ਰੂਹ, ਸੇਵਾ ਤੇ ਸਿਮਰਨ ਨੂੰ ਸਮਰਪਿਤ ਬਾਬਾ ਬੁੱਢਾ ਸਾਹਿਬ ਜੀ,
ਇੱਕ ਅੱਧੇ ਮਿੰਟ ਦੀ ਬਣਾ ਦੇ ਸਾਹਮਣੇ।
ਉਹਨਾਂ ਦੀ ਸੇਵਾ ਕਰੋ, ਉਹ ਸੇਵਾ ਤੋਂ ਖੁਸ਼ ਹੋਣਗੇ, ਅਰਦਾਸ ਕਰਨਗੇ ਤੇ ਤੁਹਾਡੀ ਕੀਤੀ ਹੋਈ ਅਰਦਾਸ ਜਿਹੜੀ ਉਹ ਥਾਏ ਪਏਗੀ। ਜਪੋ ਸਤਨਾਮ। ਤੇ ਸਤਿਗੁਰਾਂ ਦਾ ਬਚਨ ਹੈ, ਬਿਰਥੀ ਕਦੇ ਨ ਹੋਵੈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਮਾਤਾ ਗੰਗਾ ਜੀ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣ ਕੀਤਾ, ਨਾਲ ਆਪਣੇ ਨਾਲ ਸੇਵਾਦਾਰਨੀਆਂ ਲਈਆਂ ਤੇ ਆਪਣੇ ਹੱਥੀਂ ਕਣਕ ਤਿਆਰ ਕਰਕੇ ਚੱਕੀ ਤੇ ਆਟਾ ਤਿਆਰ ਕੀਤਾ। ਆਟਾ ਤਿਆਰ ਕਰਕੇ ਮਾਤਾ ਜੀ ਨੇ ਉਸ ਦੇ ਪ੍ਰਸਾਦੇ ਤਿਆਰ ਕੀਤੇ।
ਮਿੱਸੇ ਪ੍ਰਸਾਦੇ ਤਿਆਰ ਹੋਏ, ਨਾਲ ਚਾਰ ਗੰਢਾ ਅਤੇ ਦਹੀਂ।
Thank you.